ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਘੇ ਦਿਨੀਂ Donald trump ਵੱਲੋਂ ਜਿਹੜੀ ਉਹ ਸਹੁੰ ਚੱਕ ਲਈ ਗਈ ਹੈ ਅਤੇ ਉਹ ਅਮਰੀਕਾ ਦਾ 47ਵਾਂ ਰਾਸ਼ਟਰਪਤੀ ਜਿਹੜਾ ਉਹ ਬਣ ਗਿਆ ਆ। ਪਰ ਉਹਦੇ ਰਾਸ਼ਟਰਪਤੀ ਬਣਦੇ ਹੀ ਉਹਦੇ ਬੜੇ ਤਿੱਖੇ ਤੇਵਰ ਜਿਹੜੇ ਆ ਉਹ ਦੇਖਣ ਨੂੰ ਮਿਲੇ ਆ। ਅਮਰੀਕਾ ਰਹਿਣ ਵਾਲੇ ਪ੍ਰਵਾਸੀਆਂ ਲਈ ਜਿਹੜਾ ਆ ਉਹ ਬਹੁਤ ਸਖਤ ਆ ਅਤੇ ਜਿਹੜੇ ਉੱਥੇ ਸ਼ਰਨਾਰਥੀ ਰਹਿ ਰਹੇ ਆ ਉਹਨਾਂ ਵਾਸਤੇ ਜਿਹੜੇ ਉਹ ਕਾਨੂੰਨ ਪਾਸ ਕਰ ਰਿਹਾ ਕਿ ਮੈਂ ਇੱਥੇ ਕੋਈ ਵੀ ਸ਼ਰਨਾਰਥੀ ਹੈ ਜਿਹੜੇ ਅਗਾਂਹ ਸ਼ਰਨਾਰਥੀ ਆਪਾਂ ਇੱਕ ਦੂਜੇ ਦੇਸ਼ ਤੋਂ, ਜਦੋਂ ਬਹੁਤੇ ਲੋਕਾਂ ਨੂੰ ਇੱਥੇ ਖਤਰਾ ਹੁੰਦਾ ਸੀ ਤਾਂ ਉਹ ਦੂਜੇ ਦੇਸ਼ 'ਚ ਜਾ ਕੇ, ਦੂਸਰੀ ਕੰਟਰੀ 'ਚ ਜਾ ਕੇ ਸ਼ਰਨਾਰਥੀ ਜਿਹੜਾ ਉਹ ਲੈ ਲੈਂਦੇ ਹੁੰਦੇ ਸੀ, ਪਨਾਹ ਲੈ ਲੈਂਦੇ ਹੁੰਦੇ ਸੀ। ਉਹ ਜਿੰਨੇ ਹੁਣ ਉੱਥੇ ਪਨਾਹ ਲੈਣ ਦੇ ਉਹਨਾਂ ਨੇ ਕੇਸ ਲਾਏ ਆ ਸ਼ਰਨਾਰਥੀਆਂ ਨੇ, ਉਹਨਾਂ ਲਈ ਇਹ ਸਮਾਂ ਜਿਹੜਾ ਆ ਉਹ ਬਹੁਤ ਔਖਾ ਹੈਗਾ ਆ, ਕਿਉਂਕਿ ਟਰੰਪ ਸਾਹਿਬ ਜਿਹੜੇ ਆ ਉਹ ਸਰਪੰਚ ਬਣ ਗਏ ਆ। ਪਰਸੋਂ ਉਹਨਾਂ ਨੇ ਸਹੁੰ ਚੱਕ ਲਈ ਆ ਅਤੇ ਟਰੰਪ ਅੰਕਲ ਜਿਹੜੇ ਆ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੇ ਸ਼ਰਨਾਰਥੀਆਂ ਦੇ ਇੱਥੇ ਬੱਚੇ ਪੈਦਾ ਵੀ ਹੋਏ ਆ ਹੈ ਨਾ, ਉਹਨਾਂ ਨੂੰ ਵੀ ਇੱਥੋਂ ਦੀ ਨਾਗਰਿਕਤਾ ਜਿਹੜੀ ਉਹ ਨਹੀਂ ਦਿੱਤੀ ਜਾਊਗੀ। ਮਤਲਬ ਪਰਮਾਨੈਂਟ ਜਿਹੜੀ PR ਆ ਹੈ ਨਾ, ਉਹ ਨਹੀਂ ਦਿੱਤੀ ਜਾਏਗੀ, ਮਤਲਬ ਪਰਮਾਨੈਂਟ ਰੈਜ਼ੀਡੈਂਸ ਜਿਹੜੀ ਆ ਉਹ ਨਹੀਂ ਦਿੱਤੀ ਜਾਏਗੀ। ਸੋ 7.25 ਲੱਖ ਦੇ ਕਰੀਬ ਜਿਹੜੇ ਆ ਉੱਥੇ ਭਾਰਤੀ ਅਮਰੀਕਾ ਦੇ ਵਿੱਚ ਰਹਿ ਰਹੇ ਆ, ਉਹਨਾਂ ਲਈ ਬੜਾ ਇਹ ਔਖਾ ਸਮਾਂ ਹੈ ਆ। ਫਿਰ ਵੀ ਕੋਈ ਗੱਲ ਨਹੀਂ, ਉੱਧਰ ਲੱਗਦੇ ਹੱਥ canada ਨੇ ਜਿਹੜੇ ਆ ਉਹ ਵੀ ਆਪਣੇ ਕਾਨੂੰਨ ਜਿਹੜੇ ਆ ਉਹ ਬੜੇ ਸਖਤ ਕੀਤੇ ਹੋਏ ਆ। ਪਿਛਲੇ ਦਿਨੀਂ ਟਰੂਡੋ ਸਾਹਿਬ ਨੇ ਇਸੇ ਦੇ ਕਰਕੇ ਅਸਤੀਫਾ ਵੀ ਦਿੱਤਾ ਆ। ਅਤੇ ਐਮੀਗ੍ਰੇਸ਼ਨ ਅਮਰੀਕਾ ਵਾਲੇ ਜਿੱਥੇ ਆਪਣੀਆਂ ਐਮੀਗ੍ਰੇਸ਼ਨ ਸੈਂਟਰ ਆ, ਆਫਿਸਰ ਆ, ਉਹ ਘਟਾ ਰਹੇ ਆ, ਉੱਥੇ canada ਦੀ ਐਮੀਗ੍ਰੇਸ਼ਨ ਨੇ ਜਿਹੜੇ ਉਹ ਵੀ ਕਾਨੂੰਨ ਬਹੁਤ ਸਖਤ ਕਰ ਦਿੱਤੇ ਆ। ਲੱਗੇ ਹੋਏ ਵੀਜ਼ੇ ਜਿਹੜੇ ਰਿਫਿਊਜ ਕੀਤੇ ਜਾ ਰਹੇ ਆ, ਲੋਕਾਂ ਨੂੰ ਏਅਰਪੋਰਟ ਤੋਂ ਜਿਹੜਾ ਉਹ ਮੋੜਿਆ ਜਾ ਰਿਹਾ ਆ ਅਤੇ ਨਵੇਂ ਵਰਕ ਪਰਮਿਟ ਜਿਹੜੇ ਆ ਉਹ ਮਿਲ ਨਹੀਂ ਰਹੇ। ਕੋਈ ਵੀ ਸੁਪਰ ਵੀਜ਼ਾ, ਵਿਜ਼ਟਰ ਵੀਜ਼ਾ ਜਿਹੜਾ ਆ ਉਹ ਤੋਂ ਤਕਰੀਬਨ ਕੋਰੀ ਨਾਂਹ ਕੀਤੀ ਜਾ ਰਹੀ ਹੈ। ਅਤੇ ਜਿਹੜੇ ਸਟੂਡੈਂਟ ਪੜ੍ਹਾਈ ਬੇਸ 'ਤੇ ਗਏ ਸੀਗੇ ਉਹਨਾਂ ਨੂੰ ਵੀ ਇੱਕ ਕਿਸਮ ਦਾ ਉਹਨਾਂ ਨੇ ਸਾਫ਼ ਕਹਿ ਹੀ ਦਿੱਤਾ ਆ ਕਿ ਤੁਸੀਂ ਪੜ੍ਹਨ ਵਾਸਤੇ ਆਏ ਸੀ, ਤੁਹਾਡੀ ਪੜ੍ਹਾਈ ਪੂਰੀ ਹੋ ਗਈ ਆ। ਕਿਉਂਕਿ ਪਹਿਲਾਂ ਇਹ ਸੀ ਕਿ ਬੱਚੇ ਪੜ੍ਹਨ ਲਈ ਜਾਂਦੇ ਸੀ, ਉਸ ਤੋਂ ਬਾਅਦ ਉਹ ਵਰਕ ਪਰਮਿਟ ਲੈਂਦੇ ਸੀ ਅਤੇ PR apply ਕਰ ਦਿੰਦੇ ਸੀ। ਪਰ ਹੁਣ ਜਿਹੜੇ ਕਾਨੂੰਨ ਆ ਉਹ ਬੜੇ ਸਖਤ ਹੋ ਗਏ ਆ ਅਤੇ ਇਮੀਗ੍ਰੇਸ਼ਨ ਵਾਲੇ ਜਿਹੜੇ ਆ ਉਹਨਾਂ ਨੇ ਇਹ ਬਹੁਤ ਟਾਈਟ ਕਰ ਦਿੱਤਾ ਆ। ਰਿਵਰਸ migration ਜਿਹੜੀ ਹੈ ਉਹ ਲੱਗਦਾ ਹੁਣ ਹੋਏਗੀ, ਕਿਉਂਕਿ ਹੁਣ ਲੋਕ ਜਿਹੜੇ ਆ ਉਹਨਾਂ ਨੂੰ ਮਜਬੂਰਨ ਇੱਧਰ ਨੂੰ ਮੁੜਨਾ ਪਏਗਾ। ਸੋ ਚੰਗੇ ਭਵਿੱਖ ਦੀ ਆਸ ਕਰਕੇ ਆਪਾਂ canada, ਅਮਰੀਕਾ ਗਏ ਸੀ। ਕੋਈ ਗੱਲ ਨਹੀਂ, ਪੰਜਾਬ ਜਿਹੜਾ ਅੱਜ ਵੀ ਸੋਨੇ ਦੀ ਚਿੜੀ ਆ। ਜੇ ਤੁਹਾਨੂੰ ਕਿਸੇ ਕਾਰਨ ਵਾਪਸ ਆਉਣਾ ਵੀ ਪਵੇ ਤਾਂ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਪੰਜਾਬ ਵੀ ਉਹ ਪੰਜਾਬ ਨਹੀਂ ਰਿਹਾ, ਕਿਉਂਕਿ ਮੈਂ ਦੁਨੀਆ ਦੇ ਬਹੁਤ ਸਾਰੇ ਮੁਲਕ ਜਿਹੜੇ ਉਹ ਘੁੰਮ ਕੇ ਦੇਖਿਆ ਆ, ਜੋ ਪੰਜਾਬ ਦੇ ਵਿੱਚ ਆ ਉਹ ਕਿਤੇ ਵੀ ਨਹੀਂ ਹੈ। ਪੰਜਾਬ ਸੋਨੇ ਦੀ ਚਿੜੀ ਆ। ਇੱਥੇ ਭਈਆਂ ਨੇ ਗੋਲ ਗੱਪੇ ਵੇਚ ਕੇ ਇਕੱਲੇ ਕੋਠੀਆਂ, ਮਹੱਲ, ਮਹਿਲ, ਬੰਗਲੇ ਖੜ੍ਹੇ ਕਰ ਲਏ ਆ। ਅਤੇ ਅਸੀਂ ਤਾਂ ਮਿਹਨਤੀ ਹਾਂ। ਹੁਣ ਤੁਹਾਡੇ ਕੋਲ 100 ਕੰਟਰੀਆਂ ਦੇ ਲੋਕ canada, ਅਮਰੀਕਾ ਦੇ ਵਿੱਚ ਰਹਿੰਦੇ ਆ, ਤੁਹਾਡੇ ਕੋਲ ਕਿੱਡਾ ਵੱਡਾ ਤਜਰਬਾ ਆ। ਤੁਸੀਂ ਇੱਥੇ ਮਿਹਨਤ ਕੀਤੀ ਆ, ਆਪਣੇ ਸਰੀਰ ਨੂੰ ਇੱਕ ਮਸ਼ੀਨ ਦੀ ਤਰ੍ਹਾਂ ਵਰਤਿਆ ਤੁਸੀਂ, ਅਤੇ ਤੁਹਾਡੇ ਕੋਲ ਐਡਾ ਤਜਰਬਾ ਆ, ਤੁਸੀਂ ਪੰਜਾਬ 'ਚ ਆ ਕੇ ਕਾਮਯਾਬ ਹੋ ਸਕਦੇ ਹੋ। ਕਿਉਂਕਿ ਜਿਹੜੇ ਇੱਥੋਂ ਦੇ ਲੋਕ ਆ ਉਹਨਾਂ ਨੂੰ ਤਾਂ ਇਹ ਆਸ ਹੁੰਦੀ ਆ ਕਿ ਅਸੀਂ ਬਾਹਰ ਜਾਵਾਂਗੇ ਤਾਂ ਕੰਮ ਕਰਾਂਗੇ। ਹੁਣ ਤੁਹਾਨੂੰ ਉਹ ਜਿਹੜੀ ਚੂੰਢ ਪੈ ਚੁੱਕੀ ਆ ਕੰਮ ਦੀ ਵੀ ਸਵੇਰੇ 8 ਵਜੇ ਪਹੁੰਚਣਾ ਹੀ ਪਹੁੰਚਣਾ ਆ, ਰਾਤ ਨੂੰ 8 ਵਜੇ ਘਰ ਆਉਣਾ, 8 ਘੰਟੇ ਜਾਂ 12 ਘੰਟੇ ਜੇ ਸ਼ਿਫਟਾਂ ਉਹ ਲਾਉਣੀਆਂ ਹੀ ਆ, ਹੈ ਨਾ। ਅਤੇ ਉਹ ਓਨਾ ਕੰਮ ਜੇ ਆਪਾਂ ਇੱਥੇ ਕਰਾਂਗੇ ਤਾਂ ਮੈਨੂੰ ਲੱਗਦਾ ਤੁਸੀਂ canada ਨਾਲੋਂ ਵੀ ਵੱਧ ਪੈਸੇ ਜਿਹੜੇ ਆ ਉਹ ਕਮਾ ਸਕਦੇ ਆ, ਕਿਉਂਕਿ ਬਹੁਤ ਸਾਰੇ ਕੰਮ ਜਿਹੜੇ ਆ ਇੱਥੇ ਜਿਹੜੇ ਕਰਨ ਵਾਲੇ ਪਏ ਨੇ, ਜਿਨ੍ਹਾਂ ਨੂੰ ਬੜੇ ਸੂਝਵਾਨ ਤੁਹਾਡੇ ਵਰਗੇ ਪੜ੍ਹੇ ਲਿਖੇ ਬੱਚੇ ਜਿਹੜੇ ਆ ਉਹ ਕਰ ਸਕਦੇ ਆ। ਸੋ ਕਿਸੇ ਵੀ ਗੱਲੋਂ ਘਬਰਾਉਣਾ ਨਹੀਂ। ਵਰਕ ਪਰਮਿਟ ਨਹੀਂ ਮਿਲਦਾ ਨਾ ਮਿਲੇ, ਕੋਈ ਲੋਨ ਚੱਕ ਕੇ ਬੈਂਕ 'ਚੋਂ ਆਪਾਂ ਭਗੌੜੇ ਨਹੀਂ ਹੋਣਾ। ਆਪਾਂ ਕਾਨੂੰਨੀ ਤੌਰ 'ਤੇ ਹੀ ਉੱਥੇ ਗਏ ਸੀ ਅਤੇ ਕਾਨੂੰਨੀ ਤੌਰ 'ਤੇ ਹੀ ਵਾਪਸ ਆਉਣਾ ਆ। ਜਦੋਂ ਉਹਨਾਂ ਦੇਸ਼ਾਂ ਨੂੰ ਸਾਡੀ ਲੋੜ ਪਏਗੀ, ਉਹ ਆਪਾਂ ਨੂੰ ਫੇਰ ਸੱਦ ਲਾਂਗੇ, ਕਿਉਂਕਿ 7, 8, 9 ਦੇ ਵਿੱਚ, 2008-9 ਦੇ ਵਿੱਚ ਵੀ ਇੱਦਾਂ ਹੋਈ ਸੀ ਥੋੜ੍ਹਾ ਜਿਹਾ, ਅਤੇ ਬਾਅਦ ਦੇ ਵਿੱਚ ਫਿਰ ਉਹਨਾਂ ਨੇ ਜਿਹੜੇ ਲੋਕਾਂ ਨੂੰ ਸੱਦ ਲਿਆ। ਸੋ ਇਸ ਕਰਕੇ ਪੰਜਾਬ ਜਿਹੜਾ ਆ, ਤੁਸੀਂ ਆਪਣੇ ਘਰ ਆਉਣਾ ਪੰਜਾਬ, ਅਤੇ ਤੁਸੀਂ ਖੁਸ਼ੀ ਖੁਸ਼ੀ ਆਉਣਾ। ਅਤੇ ਇੱਥੇ ਜਿਹੜੇ ਮਾਪੇ ਉਹਨਾਂ ਦੇ ਰਹਿੰਦੇ ਆ, ਉਹਨਾਂ ਨੂੰ ਵੀ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਸਹੀ ਗਾਈਡ ਕਰਿਓ। ਉਹਨਾਂ 'ਤੇ ਕੋਈ ਟੈਨਸ਼ਨ ਡਿਪਰੈਸ਼ਨ ਨਾ ਪਾਇਓ ਕਿ ਤੂੰ ਹੁਣ ਜੇ ਪੱਕਾ ਨਹੀਂ ਹੋ ਸਕਦਾ ਤੂੰ ਇਹ ਕਰ ਉਹ ਕਰ। ਇੱਦਾਂ ਦਾ ਕੁਝ ਵੀ ਨਹੀਂ ਹੋਣਾ, ਕਿਉਂਕਿ ਜੇ ਕਾਨੂੰਨ ਉਹਨਾਂ ਨੇ ਪਾਸ ਕਰਤਾ ਆ ਤਾਂ ਫਿਰ ਪਾਸ ਕਰਤਾ ਆ। ਉੱਥੇ ਰਿਸ਼ਵਤ ਦੇ ਕੇ ਤਾਂ ਕੋਈ ਹੈ ਹੀ ਨਹੀਂ ਵੀ ਇੱਦਾਂ ਹੋ ਜਾਏਗਾ, ਹੈ ਨਾ। ਸੋ ਆਪਣੇ ਬੱਚਿਆਂ ਨੂੰ ਕਹੋ, ਜੇ ਤੁਹਾਡਾ ਨਹੀਂ ਸੈੱਟ ਆਉਂਦਾ, ਤੁਹਾਨੂੰ ਕਾਨੂੰਨੀ ਤੌਰ 'ਤੇ ਜਿਹੜਾ ਇੱਥੋਂ ਨਹੀਂ ਰਹਿਣ ਦਿੱਤਾ ਜਾ ਰਿਹਾ, ਤਾਂ ਤੁਸੀਂ ਕੋਈ ਨਹੀਂ ਆਪਣੇ ਘਰ ਆਉਣਾ ਵਾਪਸ। ਪੰਜਾਬ ਉਹਨਾਂ ਦਾ ਘਰ ਆ। ਇਹ ਅੱਜ ਵੀ ਸੋਨੇ ਦੀ ਚਿੜੀ ਆ। ਜਿਹੜੇ ਬੱਚੇ ਬਾਹਰਲੀਆਂ ਕੰਟਰੀਆਂ 'ਚ ਰਹਿੰਦੇ ਆ, canada ਵਰਗੇ ਦੇਸ਼ਾਂ 'ਚ ਰਹਿੰਦੇ ਆ, ਜਦੋਂ ਉੱਥੇ 30 ਡਾਲਰਾਂ ਦਾ 5 ਕਿੱਲੋ ਆਟਾ ਖਰੀਦਦੇ ਆ ਉਹ, ਮਹਿੰਗਾਈ ਨੇ ਉਹਨਾਂ ਦਾ ਲੱਕ ਤੋੜਿਆ ਪਿਆ।
ਜੇ 5 ਕਿਲੋਮੀਟਰ ਵਾਟ ਉਹਨਾਂ ਨੇ ਜਾਣਾ ਹੁੰਦਾ ਤਾਂ $6 ਉਹਨਾਂ ਦਾ ਖਰਚਾ ਆ ਜਾਂਦਾ, ਕਿਉਂਕਿ ਹੁਣ ਉੱਥੋਂ ਦੀ ਮਹਿੰਗਾਈ ਉਹਨਾਂ ਨੇ ਦੇਖੀ ਹੋਈ ਆ, ਬੇਸਮੈਂਟਾਂ ਦਾ ਕਿਰਾਇਆ ਜਿਹੜਾ ਦੇਖਿਆ ਆ, ਉਹਨਾਂ ਦੇ ਪੱਲੇ ਕੁਝ ਨਹੀਂ ਬਚਦਾ। ਆਪਾਂ ਨੂੰ ਪਤਾ ਜਿੰਨੇ ਕੁ ਆਪਣੇ ਦੋਸਤ ਮਿੱਤਰ ਗਏ ਆ, ਪੱਲੇ ਕੁਝ ਨਹੀਂ ਪੈਂਦਾ, ਓਨਾ ਟੈਕਸ ਕੱਟਿਆ ਜਾਂਦਾ ਵਿੱਚੋਂ। ਕੁੱਲ ਮਿਲਾ ਕੇ ਉਹੀ ਪੰਜਾਬ ਦੇ ਵਿੱਚ ਜਿੰਨੀ ਤੁਸੀਂ ਕਮਾਈ ਕਰ ਸਕਦੇ ਆ, ਓਨਾ ਹੀ ਤੁਹਾਨੂੰ ਉੱਥੇ ਬਚਦਾ ਹੋਏਗਾ। ਸੋ ਇਸ ਕਰਕੇ ਕੋਈ ਵੀ ਘਬਰਾਉਣਾ ਨਹੀਂ ਤੁਸੀਂ, ਕਿਉਂਕਿ ਹੁਣ ਜ਼ਿਆਦਾ ਵੀਜ਼ੇ ਜਿਹੜੇ ਆ ਉਹ ਰਿਫਿਊਜ਼ ਹੀ ਹੋ ਗਏ ਆ, ਹੈ ਨਾ, ਵੀਜ਼ੇ ਰੀਨਿਊ ਵੀ ਨਹੀਂ ਹੋ ਰਹੇ। ਸੋ ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਆਪਣੀ ਕੰਟਰੀ ਲਈ ਜੋ ਵੀ ਕੀਤਾ। ਸੋ ਇਸ ਕਰਕੇ ਤੁਸੀਂ ਚਾਈਂ ਚਾਈਂ ਵਾਪਸ ਆਓ, ਕੋਈ ਚੱਕਰ ਨਹੀਂ ਹੈ, ਘਬਰਾਉਣਾ ਨਹੀਂ ਕਿਸੇ ਗੱਲੋਂ। ਬਾਕੀ ਇਹ ਵੀ ਹੋ ਸਕਦਾ ਕਿ ਅਕਤੂਬਰ ਤੱਕ ਜਿਹੜੀਆਂ ਚੋਣਾਂ ਹੋਣੀਆਂ ਨੇ canada ਦਾ, ਅਕਤੂਬਰ ਤੱਕ ਥੋੜ੍ਹੀ ਸਖਤੀ ਹੋਵੇ, ਉਸ ਤੋਂ ਬਾਅਦ ਥੋੜ੍ਹੀ ਜਿਹੀ ਨਰਮਾਈ ਜਿਹੜੀ ਹੈ, ਕਾਨੂੰਨ ਜਿਹੜੇ ਆ ਉਹ ਨਰਮ ਕਰ ਦਿੱਤੇ ਜਾਣ। ਪਰ ਹਾਲੇ ਫਿਲਹਾਲ ਕੁਝ ਦਿਸ ਨਹੀਂ ਰਿਹਾ ਕਿ ਉਹ ਆਪਦੇ ਕਾਨੂੰਨ ਜਿਹੜੇ ਆ ਉਹ ਨਾਰਮਲ ਕਰਨਗੇ ਜਾਂ ਇੱਦਾਂ ਹੀ ਸਖਤ ਰੱਖਣਗੇ। ਨੇੜ ਭਵਿੱਖ ਕੋਈ ਸੰਭਾਵਨਾ ਨਹੀਂ ਹੈ ਕਿ ਆਪਣੇ ਕਾਨੂੰਨ ਜਿਹੜੇ ਆ ਉਹਨਾਂ ਦੇ ਵਿੱਚ ਨਰਮੀ ਵਰਤਣਗੇ। ਚਲੋ ਕੋਈ ਗੱਲ ਨਹੀਂ, ਦੁਨੀਆ ਨਹੀਂ ਖਤਮ ਹੋਈ। ਪੰਜਾਬ ਦੇ ਲੋਕ ਜਿਹੜੇ ਆ ਇਹ ਉੱਜੜ ਉੱਜੜ ਕੇ ਵੱਸਦੇ ਰਹੇ ਆ ਅਤੇ ਤਰੱਕੀਆਂ ਜਿਹੜੀਆਂ ਉਹ ਕਰਦੇ ਰਹੇ ਆ। ਕਈ ਵਾਰ ਉੱਜੜੇ ਆ ਅਤੇ ਕਈ ਵਾਰ ਵਸੇ ਆ। ਤੁਸੀਂ ਰੱਬ 'ਤੇ ਭਰੋਸਾ ਰੱਖਿਓ, ਹੋ ਸਕਦਾ ਰੱਬ ਤੁਹਾਡੇ ਲਈ ਕੁਝ ਜ਼ਿਆਦਾ ਵੱਡਾ ਸੋਚ ਕੇ ਬੈਠਾ ਹੋਵੇ, ਕਿਉਂਕਿ ਉਹ ਪਰਮਾਤਮਾ ਹਮੇਸ਼ਾ ਹਰ ਇੱਕ ਲਈ ਜਿਹੜਾ ਉਹ ਖੜ੍ਹਾ ਹੀ ਹੈ ਲੈ ਕੇ। ਬਸ ਆਪਣੀ ਨੀਅਤ ਜਿਹੜੀ ਉਹ ਹੋਣੀ ਚਾਹੀਦੀ ਹੈ। ਅਤੇ ਆਪਾਂ ਇੱਥੋਂ ਦੀ ਤੰਗ ਦਿਲੀ ਜ਼ਿੰਦਗੀ ਜਿਹੜੀ ਹੈ ਉਹਨੂੰ ਛੱਡ ਕੇ ਇੱਕ ਸੋਹਣੇ ਹੱਸਦੇ ਵਸਦੇ ਗੁਲਾਬ ਰੰਗੇ ਪੰਜਾਬ ਦੇ ਵਿੱਚ ਆਉਣਾ ਆ। ਮਨ ਦੇ ਵਿੱਚ ਕੋਈ ਵੀ ਟੈਨਸ਼ਨ ਨਾ ਲੈ ਆਇਓ ਕਿ ਅਸੀਂ canada ਛੱਡਤਾ। ਮੈਨੂੰ ਨਹੀਂ ਲੱਗਦਾ ਕਿ ਪੰਜਾਬ ਨਾਲੋਂ ਸੋਹਣਾ ਮੁਲਕ ਅੱਜ ਤੱਕ ਦੁਨੀਆ 'ਤੇ ਕੋਈ ਬਣਿਆ। ਮੈਂ ਸਵਿਟਜ਼ਰਲੈਂਡ ਤੱਕ ਘੁੰਮ ਕੇ ਵੇਖ ਲਿਆ, ਜੋ ਕੁਝ ਪੰਜਾਬ ਦੇ ਵਿੱਚ ਹੈਗਾ ਆ ਉਹ ਕਿਤੇ ਵੀ ਨਹੀਂ ਹੈਗਾ। ਅੱਜ ਤੁਸੀਂ ਮਸ਼ੀਨਾਂ ਵਾਲੀ ਜ਼ਿੰਦਗੀ ਜਿਹੜੀ ਹੈ, ਜਿਹੜਾ ਤੁਹਾਡਾ ਸਰੀਰ ਮਸ਼ੀਨ ਬਣਿਆ ਹੋਇਆ, ਕੋਈ 12-14 ਘੰਟੇ ਚੱਲੀ ਜਾਣਾ ਹੈ ਨਾ, ਉਹਨੂੰ ਲੱਤ ਮਾਰ ਕੇ ਇੱਕ ਹੱਸਦੇ ਵਸਦੇ ਪੰਜਾਬ ਦੇ ਵਿੱਚ ਤੁਸੀਂ ਆਪਣੇ ਘਰ ਆਉਣਾ ਆ। ਅਤੇ ਇੱਥੇ ਬਹੁਤ ਸਾਰੇ ਕੰਮ ਹੈਗੇ ਆ। ਜੇ ਇੱਥੇ ਇੱਕ ਬੰਦਾ ਕਮਾਉਂਦਾ ਹੋਵੇ ਤਾਂ ਸਾਰਾ ਟੱਬਰ ਬਹਿ ਕੇ ਰੋਟੀ ਖਾ ਸਕਦਾ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਅਤੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਜੇ ਚਾਰ ਜੀਅ ਆ ਤਾਂ ਚੌਹਾਂ ਨੂੰ ਕਮਾਉਣਾ ਪੈਂਦਾ, ਤਾਂ ਫਿਰ ਵੀ ਪੂਰੀ ਨਹੀਂ ਪੈਂਦੀ। ਸੋ ਇੱਦਾਂ ਦਾ ਮਨ ਦੇ ਵਿੱਚ ਕੁਝ ਵੀ ਨਾ ਲਿਆਇਓ, ਹੱਸਦੇ ਵਸਦੇ ਆਪਣੇ ਘਰਾਂ ਨੂੰ ਆਓ। ਜ਼ਿੰਦਗੀ ਬਹੁਤ ਕੁਝ ਆ, ਤੁਹਾਡਾ ਭਵਿੱਖ ਜਿਹੜਾ ਉਹ ਪੰਜਾਬ ਆ। ਸੋ ਕੋਈ ਗੱਲ ਨਹੀਂ, ਆਪਾਂ ਚੰਗੇ ਭਵਿੱਖ ਲਈ ਅਮਰੀਕਾ canada ਨੂੰ ਚੁਣਿਆ ਸੀ ਅਤੇ ਕੋਈ ਗੱਲ ਨਹੀਂ, ਆਪਾਂ ਬਹੁਤ ਸਾਰੇ ਤਜਰਬੇ ਉੱਥੋਂ ਇਕੱਠੇ ਕਰਕੇ ਲਿਆਏ ਹਾਂ। ਬਹੁਤ ਕੁਝ ਆਪਾਂ ਉੱਥੋਂ ਸਿੱਖਿਆ ਆ, ਕਿਉਂਕਿ ਆਪਾਂ ਜਦੋਂ ਜਾਂਦੇ ਹਾਂ ਕਿਤੇ ਘੁੰਮਣ ਵੀ ਜਾਂਦੇ ਹਾਂ ਤਾਂ ਕੁਝ ਸਿੱਖਣ ਵਾਸਤੇ ਜਾਂਦੇ ਹਾਂ।
ਅਤੇ ਆਪਣੇ ਬਹੁਤ ਸਾਰਾ ਜਿਹੜਾ ਪੈਸਾ ਆਪਾਂ ਇਨਵੈਸਟ ਕਰਦੇ ਹਾਂ ਕਿ ਕੁਝ ਸਿੱਖਿਆ ਜਾਵੇ, ਹੈ ਨਾ। ਆਪਾਂ ਪੈਸੇ ਖਰਚਦੇ ਹਾਂ ਕੁਝ ਸਿੱਖਣ ਵਾਸਤੇ ਅਤੇ ਆਪਾਂ ਬਹੁਤ ਕੁਝ ਸਿੱਖਿਆ ਆ, ਤੁਹਾਡੇ ਕੋਲ ਬੜਾ ਤਜਰਬਾ ਆ। ਤੁਸੀਂ ਪੰਜਾਬ ਦੇ ਜਿਹੜੇ ਆ ਉਹ ਭਵਿੱਖ ਆ ਪੰਜਾਬ ਦਾ ਤੁਸੀਂ, ਅਤੇ ਤੁਹਾਡਾ ਭਵਿੱਖ ਜਿਹੜਾ ਉਹ ਪੰਜਾਬ ਆ। ਅਤੇ ਸੋ ਕੋਈ ਨਹੀਂ, ਆਪਣੇ ਘਰ ਨੂੰ ਮੁੜੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਘੇ ਦਿਨੀਂ Donald trump ਵੱਲੋਂ ਜਿਹੜੀ ਉਹ ਸਹੁੰ ਚੱਕ ਲਈ ਗਈ ਹੈ ਅਤੇ ਉਹ ਅਮਰੀਕਾ ਦਾ 47ਵਾਂ ਰਾਸ਼ਟਰਪਤੀ ਜਿਹੜਾ ਉਹ ਬਣ ਗਿਆ ਆ। ਪਰ ਉਹਦੇ ਰਾਸ਼ਟਰਪਤੀ ਬਣਦੇ ਹੀ ਉਹਦੇ ਬੜੇ ਤਿੱਖੇ ਤੇਵਰ ਜਿਹੜੇ ਆ ਉਹ ਦੇਖਣ ਨੂੰ ਮਿਲੇ ਆ। ਅਮਰੀਕਾ ਰਹਿਣ ਵਾਲੇ ਪ੍ਰਵਾਸੀਆਂ ਲਈ ਜਿਹੜਾ ਆ ਉਹ ਬਹੁਤ ਸਖਤ ਆ ਅਤੇ ਜਿਹੜੇ ਉੱਥੇ ਸ਼ਰਨਾਰਥੀ ਰਹਿ ਰਹੇ ਆ।